आप देख रहे हैं VMkhabarfast7 channel, जहां सच सबसे पहले।
ਅੱਜ ਸ੍ਰੀ ਗੁਰੂ ਰਵਿਦਾਸ ਫਾਊਂਡੇਸ਼ਨ ਮੁੱਲਾਂਪੁਰ ਵੱਲੋਂ ਰਾਜ ਪੱਧਰੀ ਗੁਰੂ ਰਵਿਦਾਸ ਜੀ ਦਾ 648ਵਾਂ ਜਨਮ ਦਿਵਸ ਮਨਾਇਆ ਗਿਆ। ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਅੱਜ ਬਹੁਤ ਵੱਡਾ ਇਕੱਠ ਕਰਕੇ ਇੱਥੇ ਉਹਨਾਂ ਦੀ ਬਾਣੀ ਦੇ ਬਾਰੇ 'ਚ, ਉਹਨਾਂ ਦੀਆਂ ਸਿੱਖਿਆਵਾਂ ਬਾਰੇ 'ਚ ਸਾਰਾ ਇੱਥੇ ਲੋਕਾਂ ਨੇ ਵਿਖਿਆਨ ਕੀਤਾ ਹੈ। ਅਖੰਡ ਪਾਠ ਹੋਏ ਹੈ, ਕੀਰਤਨ ਹੋਇਆ ਹੈ। ਸੋ ਮੈਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਫੈਡਰੇਸ਼ਨ ਦਾ ਮੈਂ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਵੀ ਅੱਜ ਇੱਥੇ ਬੁਲਾ ਕੇ ਮੌਕਾ ਦਿੱਤਾ ਸੰਗਤਾਂ ਦੇ ਦਰਸ਼ਨ ਕਰਨ। ਜਿਹੜਾ ਖੇਤੀਬਾੜੀ ਸਟੈਂਡਿੰਗ ਕਮੇਟੀ ਹੈ ਪਾਰਲੀਮੈਂਟ ਦੀ, ਜਿਹਦੇ 'ਚ 31 ਪਾਰਲੀਮੈਂਟ ਦੇ ਮੈਂਬਰ ਹੈ, ਉਹਦਾ ਮੈਨੂੰ ਚੇਅਰਮੈਨ ਬਣਾਇਆ ਗਿਆ। ਉਹਦੇ 'ਚ ਮੈਂ ਇੱਕ ਰਿਕਮੈਂਡੇਸ਼ਨ, ਜਿੱਥੇ ਮੈਂ ਇਹ ਕਿਹਾ ਕਿ ਜੀ ਕਿਸਾਨਾਂ ਨੂੰ MSP ਦੀ ਲੀਗਲ ਗਰੰਟੀ ਮਿਲਣੀ ਚਾਹੀਦੀ ਹੈ, ਉਹਦੇ ਨਾਲ ਇਹ ਵੀ ਕਿਹਾ ਕਿ ਇਹ ਜਿਹੜਾ ਵਿਭਾਗ ਹੈ, ਇਹਦੇ 'ਚ ਕਿਸਾਨ ਭਲਾਈ ਦੇ ਨਾਲ ਨਾਲ ਖੇਤ ਮਜ਼ਦੂਰ ਭਲਾਈ ਵੀ ਦਾ ਨਾਮ ਹੋਣਾ ਚਾਹੀਦਾ ਹੈ ਤੇ ਕਿਸਾਨਾਂ ਦੇ ਜਿਹੜੇ ਕਰਜ਼ੇ ਹੈ ਉਹ ਮਾਫ ਕੀਤੇ ਜਾਣ ਤੇ ਨਾਲ ਨਾਲ ਖੇਤ ਮਜ਼ਦੂਰ ਦਾ ਜਿਹੜਾ ਕਰਜ਼ਾ ਉਹ ਵੀ ਮਾਫ ਹੋਣਾ ਚਾਹੀਦਾ, ਜਿਹੜੇ ਗਰੀਬ ਲੋਕ ਹੈ ਉਹਨਾਂ ਦੇ ਕਰਜ਼ੇ ਵੀ ਮਾਫ ਹੋਣੇ ਚਾਹੀਦੇ ਆ। ਇਹ ਮੈਂ ਰਿਕਮੈਂਡੇਸ਼ਨ ਦਿੱਤੀ।
ਦਿਹਾੜੇ ਦੀ ਦਿਲ ਦੀਆਂ ਗਹਿਰਾਈਆਂ ਚੋਂ ਦੇਸ਼ ਵਿਦੇਸ਼ ਤੇ ਵਸਦੀਆਂ, ਦੇਸ਼ 'ਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਗੁਰੂ ਰਵਿਦਾਸ ਜੀ ਦੇ ਅਵਤਾਰ ਦਿਹਾੜੇ ਦੀ ਮੁਬਾਰਕਬਾਦ ਦਿੰਦਾ ਔਰ ਮੈਂ ਪ੍ਰਬੰਧਕਾਂ ਦਾ ਕੋਟਾਨ ਕੋਟ ਧੰਨਵਾਦ ਕਰਦਾ। ਪਿਛਲੇ ਲੰਬੇ ਸਮੇਂ ਤੋਂ ਗੁਰੂ ਦੇ ਨਾਮ ਨਾਲ ਜੋੜਨ ਵਾਸਤੇ, ਗੁਰੂ ਦੀਆਂ ਸਿੱਖਿਆਵਾਂ ਨਾਲ ਜੋੜਨ ਵਾਸਤੇ ਬਹੁਤ ਵੱਡਾ ਉਪਰਾਲਾ ਕਰਦੇ ਆ। ਅਸਲ ਦੇ ਵਿੱਚ ਅੱਜ ਗੁਰੂ ਰਵਿਦਾਸ ਜੀ ਦੀ ਸੋਚ ਦਾ ਪ੍ਰਸਾਰਾ ਕਰਨ ਦੀ ਜ਼ਰੂਰਤ ਆ। ਅੱਜ ਦੇਸ਼ ਦੇ ਅੰਦਰ ਅਨੇਕਤਾ ਦੇ ਵਿੱਚ ਏਕਤਾ ਵਾਲੀ ਮਿਸਾਲ ਨੂੰ ਜਿਹੜੇ ਲੋਕ ਤੋੜਨ ਦਾ ਯਤਨ ਕਰ ਰਹੇ ਆ, ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਰਵਿਦਾਸ ਜੀ, ਅਸੀਂ ਉਹਨਾਂ ਦੀਆਂ ਸਿੱਖਿਆਵਾਂ ਦੇ ਧਾਰਨੀ ਹੋ ਕੇ ਇਦਾਂ ਦੇ ਲੋਕਾਂ ਦਾ ਟਾਕਰਾ ਕਰੀਏ। ਅੱਜ ਦੇ ਦਿਨ ਦਾ ਇਹੀ ਸੰਦੇਸ਼ ਤੇ ਉਪਦੇਸ਼। ਮਨਸ਼ਾ 150 ਕਰੋੜ ਦੇਸ਼ ਵਾਸੀ, ਤਰ੍ਹਾਂ ਤਰ੍ਹਾਂ ਦੇ ਫੁੱਲ ਇੱਕ ਵੱਡੇ ਗੁਲਦਸਤੇ ਦੇ ਵਿੱਚ, ਇਹ ਮਹਾਨਤਾ ਮੇਰੇ ਦੇਸ਼ ਦੀ। ਪਰ ਉਹਨਾਂ ਦਾ ਮਨਸ਼ਾ ਕੀ ਆ ਵੀ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਬਣਾਇਆ ਹੋਇਆ ਮਹਾਨ ਗ੍ਰੰਥ ਸੰਵਿਧਾਨ ਪਰੇ ਕਰ ਦਈਏ ਤੇ ਅਸੀਂ ਇੱਕ ਧਰਮ ਨੂੰ ਲੈ ਕੇ, ਇਹ ਕਹਿ ਲਵਾਂ ਵੀ ਇੱਕ ਕੌਮ ਨੂੰ ਲੈ ਕੇ ਅਸੀਂ ਉਹ ਨਵਾਂ ਸੰਵਿਧਾਨ ਲਾਈਏ ਜਿਹੜਾ ਕਿ ਦੇਸ਼ ਵਾਸੀਆਂ ਨੂੰ ਨਹੀਂ ਮਨਜ਼ੂਰ। ਸੋ ਮੈਂ ਇਹ ਵੀ ਕਹੂੰਗਾ ਵੀ ਕਾਂਗਰਸ ਪਾਰਟੀ ਦੇਸ਼ ਦੇ ਅੰਦਰ ਅੱਜ ਜੇ ਹਰਮਨ ਪਿਆਰਤਾ ਡੇ ਬਾਈ ਡੇ ਵੱਧ ਰਹੀ ਹੈ ਤੇ ਉਹਦੇ ਪਿੱਛੇ ਰੀਜ਼ਨ ਇਹ ਹੈ ਕਿ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਰਚੇ ਹੋਏ ਗ੍ਰੰਥ ਨੂੰ ਕਿਸੇ ਨੂੰ ਚੇਂਜ ਕਰਨ ਵਾਸਤੇ, ਆਗਿਆ ਨਹੀਂ ਦਵਾਂਗੇ ਅਸੀਂ।
ਮੇਰਾ ਨਾਮ ਤਜਿੰਦਰ ਸਿੰਘ ਬਿਲਖੂ ਹੈ। ਅੱਜ ਅਸੀਂ ਆਪਣੇ ਸਾਥੀਆਂ ਸਮੇਤ ਮੁੱਲਾਂਪੁਰ ਦਾਖਾ ਵਿਖੇ ਸ੍ਰੀ ਗੁਰੂ ਰਵਿਦਾਸ ਜੀ ਦਾ ਅਵਤਾਰ ਦਿਹਾੜਾ, ਜੋ ਕਿ ਸ੍ਰੀ ਗੁਰੂ ਰਵਿਦਾਸ ਫੈਡਰੇਸ਼ਨ ਪੰਜਾਬ ਵੱਲੋਂ ਮਨਾਇਆ ਗਿਆ, ਉੱਥੇ ਸਾਡੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਪਹੁੰਚੇ ਹੋਏ ਸਨ ਔਰ ਸਾਬਕਾ ਐਮਐਲਏ ਸਰਦਾਰ ਸਿਮਰਜੀਤ ਸਿੰਘ ਵੀ ਪਹੁੰਚੇ ਹੋਏ ਸਨ, ਜਿਨ੍ਹਾਂ ਨੇ ਉੱਥੇ ਜਾ ਕੇ ਆਪਣੇ ਆਪਣੇ ਵਿਚਾਰ ਰੱਖੇ। ਸੋ ਇਹਨਾਂ ਦਾ ਅਸੀਂ ਆਸ ਕਰਦੇ ਹਾਂ, ਇਹ ਇਸੇ ਤਰ੍ਹਾਂ ਹਰ ਸਾਲ ਆਪਣੇ ਵੱਲੋਂ ਯੋਗਦਾਨ ਪਾਉਂਦੇ ਰਹਿਣਗੇ। ਜਰਨੈਲ ਸਿੰਘ ਖੱਟੜਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਉੱਥੇ ਬੁਲਾਇਆ ਤੇ ਅਸੀਂ ਇਹਨਾਂ ਦਾ ਆਪਣੇ ਵੱਲੋਂ ਤਨ, ਮਨ ਅਤੇ ਧਨ ਰਾਹੀਂ ਸਹਿਯੋਗ ਕਰਦੇ ਰਹਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।